ਉਹਨੂੰ ਲੈ ਕੇ ਇੱਥੇ ਗੱਲ ਹੋਈ ਹੈ। ਪੰਜਾਬ ਕਿਹੜੇ ਪਾਸੇ ਲੈ ਕੇ ਜਾ ਰਹੇ ਭਗਵੰਤ ਮਾਨ ਜੀ, ਜਿੱਥੇ ਇੱਕ ਮੁੱਖ ਮੰਤਰੀ, ਫਾਰਮਰ ਚੀਫ ਮਿਨਿਸਟਰ ਵੀ ਸੁਰੱਖਿਅਤ ਹੈ ਨਹੀਂ। ਅੱਜ Channi ਸਾਹਿਬ ਦੇ ਬਿਆਨ ਲੱਗੇ ਸੀ, ਕਹਿੰਦੇ ਜੀ ਮੈਨੂੰ 2 ਕਰੋੜ ਰੁਪਏ ਫਿਰੌਤੀ ਦੇ ਟੈਲੀਫੋਨ ਆ ਗਏ। ਉਹਨਾਂ ਦੇ ਬੱਚਿਆਂ ਨੂੰ ਉੱਥੇ ਕੁਝ ਮੌਤਾਂ ਹੋ ਗਈਆਂ, ਕੁਝ ਮਾਰੇ ਗਏ। ਉਹਨਾਂ ਦੇ ਲੈ ਕੇ ਅੱਜ ਜਿਸ ਤਰ੍ਹਾਂ ਦੇ ਕਿਸਾਨ ਨੂੰ ਇੱਕ ਖੁੱਦੋ ਬਣਾ ਰੱਖਿਆ, ਲੀਡਰ ਖੇਡ ਖੇਡ ਰਹੇ ਹੈ, ਮਰ ਕਿਸਾਨ ਰਿਹਾ, ਭੁਗਤ ਕਿਸਾਨ ਰਿਹਾ, ਆਪਣੀ ਰਾਜਨੀਤਿਕ ਰੋਟੀਆਂ ਸੇਕ ਰਹੇ ਹੈ, ਕਈ ਆਪਣੀ ਦੁਕਾਨਾਂ ਖੋਲੀ ਬੈਠੇ ਹੈ, ਤੇ ਕਿਸਾਨ ਦਾ ਇਹਦੇ 'ਚ ਭਲਾਈ ਕਿੱਥੇ ਹੈ, ਕੀ ਹੋਣਾ ਚਾਹੀਦਾ, ਉਹਨੂੰ ਲੈ ਕੇ ਵੀ ਸਾਡਾ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਦੀ ਬਾਂਹ ਫੜੀ ਜਾਵੇ, ਉਹਨੂੰ ਲੈ ਕੇ ਇੱਥੇ ਗੱਲ ਹੋਈ ਹੈ। ਆਪਣੀ ਰਾਜਨੀਤਿਕ ਰੋਟੀਆਂ ਸੇਕ ਰਹੇ ਹੈ, ਕਈ ਆਪਣੀ ਦੁਕਾਨਾਂ ਖੋਲੀ ਬੈਠੇ ਹੈ, ਤੇ ਕਿਸਾਨ ਦਾ ਇਹਦੇ 'ਚ ਭਲਾਈ ਕਿੱਥੇ ਹੈ, ਕੀ ਹੋਣਾ ਚਾਹੀਦਾ, ਉਹਨੂੰ ਲੈ ਕੇ ਵੀ ਸਾਡਾ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਦੀ ਬਾਂਹ ਫੜੀ ਜਾਵੇ, ਉਹਨੂੰ ਲੈ ਕੇ ਇੱਥੇ ਗੱਲ ਹੋਈ ਹੈ। ਪੰਜਾਬ ਕਿਹੜੇ ਪਾਸੇ ਲੈ ਕੇ ਜਾ ਰਹੇ ਭਗਵੰਤ ਮਾਨ ਜੀ, ਜਿੱਥੇ ਇੱਕ ਮੁੱਖ ਮੰਤਰੀ, ਫਾਰਮਰ ਚੀਫ ਮਿਨਿਸਟਰ ਵੀ ਸੁਰੱਖਿਅਤ ਹੈ ਨਹੀਂ। ਅੱਜ Channi ਸਾਹਿਬ ਦੇ ਬਿਆਨ ਲੱਗੇ ਸੀ, ਕਹਿੰਦੇ ਜੀ ਮੈਨੂੰ 2 ਕਰੋੜ ਰੁਪਏ ਫਿਰੌਤੀ ਦੇ ਟੈਲੀਫੋਨ ਆ ਗਏ। ਲੋਕ ਕਿ ਹੋ ਸਕਦਾ Channi ਸਾਹਿਬ ਦੇ ਤਾਂ ਘਰੇ ਕਿਸੇ ਨੇ ਦੇਖ ਲਿਆ ਹੋਣੇ 10 ਕਰੋੜ ਰੁਪਏ ਬਿਸਤਰ ਦੇ ਹੇਠਾਂ ਪਏ ਸੀਗੇ, ਤੇ ਇਹਨਾਂ ਨੇ ਕਿਹਾ ਮੰਗ ਲਓ 2 ਕਰੋੜ ਰੁਪਏ। ਤੇ ਜਿਹੜਾ ਕੋਈ ਮਨਿਆਰੀ ਦੀ ਦੁਕਾਨ ਵਾਲਾ ਛੋਟਾ ਦੁਕਾਨਦਾਰ ਹੈ, ਛੋਟਾ ਵਪਾਰੀ ਹੈ, ਉਹ ਹੁਣ ਤਾਂ ਪਿੰਡਾਂ ਦੇ ਸਰਪੰਚਾਂ ਕੋਲ ਆਉਣ ਲੱਗੇ ਟੈਲੀਫੋਨ ਵੀ 5 ਲੱਖ ਰੁਪਏ ਮੰਗਦੇ ਐ ਸਾਹਿਬ ਜੀ।
ਲੇਕਿਨ ਜਾਖੜ ਜੀ, ਇੱਥੇ ਸਵਾਲ ਇਹ ਵੀ ਹੈਗਾ, ਉਹ ਕਹਿੰਦੇ ਕਿ ਮੈਂ ਆਲਾ ਅਧਿਕਾਰੀਆਂ ਨੂੰ ਸਕਰੀਨਸ਼ਾਟ, ਰਿਕਾਰਡਿੰਗ ਸਭ ਕੁਝ ਭੇਜੀ ਹੈ, ਹਜੇ ਤੱਕ ਕਾਰਵਾਈ ਨਹੀਂ ਹੋਈ।
ਐਗਜ਼ੈਕਟਲੀ ਕੌਣ ਕਰੂਗਾ ਕਾਰਵਾਈ? Sunil Jakhar ਨੇ ਤਾਂ ਕਰਨੀ ਨਹੀਂ, ਭਗਵੰਤ ਮਾਨ ਜੀ ਨੇ ਕਰਨੀ ਹੈ। ਭਗਵੰਤ ਮਾਨ ਜੀ ਨੂੰ ਝੇਡਾਂ ਕਰਨ ਤੋਂ ਜੇ ਟਾਈਮ ਹੈ ਨਹੀਂ, ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਸਤੇ। ਦੇਖੋ ਭਗਵੰਤ ਮਾਨ ਜੀ ਦਾ ਅੱਜ ਉੱਥੇ ਜਵਾਬਦੇਹੀ ਬਣਨੀ ਸੀ, ਵਿਧਾਨ ਸਭਾ ਚੱਲੀ ਹੈ, ਹੁਣ ਉਹਨਾਂ ਨੇ ਕੀ ਖੇਡ ਖੇਡਿਆ? ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਬੜਾ ਐਡਵਰਟਾਈਜ਼, ਬੜੀ ਗੰਭੀਰ, ਬੜੀ ਸੀਰੀਅਸ, ਇੱਕ ਬੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋਊਗੀ ਭਗਵੰਤ ਮਾਨ ਜੀ ਦੀ। ਤੇ ਨਿਕਲਿਆ ਕੀ? ਖੋਦਾ ਪਹਾੜ ਨਿਕਲੀ ਚੂਹੀਆ। 6 ਵਾਰੀ ਪਹਿਲਾਂ ਜਿਹੜੀ ਕਰ ਚੁੱਕੇ ਹੈ ਵੀ ਮੈਂ ਸੁਖਬੀਰ ਬਾਦਲ ਹੋਰਿਆਂ ਦਾ ਜਿਹੜਾ ਉਹ ਸੁਖ ਵਿਲਾਸ ਹੈ ਹੋਟਲ, ਉਹ ਤੋੜ ਦੇਣਾ, ਨੋਟਿਸ ਕੱਢ ਦੇਣਾ, 108 ਕਰੋੜ ਰੁਪਏ ਲੈਣੇ ਹੈ, ਤੇ ਲਏ ਨਹੀਂ। ਕੌਣ ਆ ਕੇ ਲਊਗਾ? ਕੇਜਰੀਵਾਲ ਸਾਹਿਬ ਲੈਣਗੇ, Sunil Jakhar ਨੇ ਲੈਣੇ। ਕਰੋ, ਚਲਾਓ, ਕਾਰਵਾਈ ਕਰੋ, ਬੁਲਡੋਜ਼ਰ ਚਲਾਉਣਾ ਬੁਲਡੋਜ਼ਰ ਚਲਾਓ, ਨੋਟਿਸ ਦੇਣਾ ਨੋਟਿਸ ਦਿਓ, ਵਾਰੰਟ ਕੱਢਣੇ ਵਾਰੰਟ ਕੱਢੋ, ਹੁੰਦਾ ਕੁਝ ਵੀ ਨਹੀਂ। ਪਰ ਗੱਲ ਉਧਰਲੇ ਪਾਸੇ ਤੋਰਤੀ, ਸੁਖਬੀਰ ਬਾਦਲ ਨਾਲ ਮੈਂ ਸੁਖ ਵਿਲਾਸ ਹੈ ਕਰ ਦੇਣਾ, ਉਹ ਕਰ ਦੇਣਾ, ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ। ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ। ਜਿਹੜੀ ਪੰਜਾਬ ਦੇ ਲੋਕਾਂ ਨੇ ਆਪੋਜੀਸ਼ਨ ਪਾਰਟੀ ਦਾ ਰੋਲ ਜਿਹਨੂੰ ਦਿੱਤਾ ਕਾਂਗਰਸ ਪਾਰਟੀ, ਉਹ ਆਪਣੀ ਕਮਜ਼ੋਰੀਆਂ ਤੇ ਪੱਲਾ ਪਾ ਕੇ ਅੱਜ।